ਦੱਸ ਦਈਏ ਕਿ ਦੇਸ਼ ਦੇ ਵਿੱਚ ਲੋਕਤੰਤਰ ਦਾ ਤਿਉਹਾਰ ਚੱਲ ਰਿਹਾ ਹੈ, VOTING ਹੈ ਜਿਹੜੀ ਕਿ ਸ਼ੁਰੂ ਹੋ ਗਈ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ ਵੱਖ ਥਾਵਾਂ ਤੇ VOTING ਹੋ ਰਹੀ ਹੈ ਤੇ ਇਸ ਦੌਰਾਨ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਹ ਹੈਰਾਨ ਕਰ ਦੇਣ ਵਾਲੀਆਂ ਵੀ ਸਾਹਮਣੇ ਆਉਂਦੀਆਂ ਨੇ। ਕਈ ਜਗ੍ਹਾ ਜਦੋਂ VOTING ਹੁੰਦੀ ਹੈ ਤਾਂ ਲੋਕ ਆਪਣੇ ਜ਼ਰੂਰੀ ਕੰਮਕਾਰ ਕਰਕੇ ਵੋਟ ਨਹੀਂ ਪਾਉਣ ਜਾਂਦੇ ਤੇ ਵੱਖੋ ਵੱਖਰੇ ਬਹਾਨੇ ਬਣਾਉਂਦੇ ਨੇ। ਪਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਹੈ, ਤਸਵੀਰਾਂ ਦੇਖਣ ਤੋਂ ਬਾਅਦ ਇੱਕ ਵਾਰ ਤੁਸੀਂ ਹੈਰਾਨ ਜ਼ਰੂਰ ਹੋਵੋਗੇ, ਕਿਉਂਕਿ ਵਿਆਹ ਵਾਲਾ ਦਿਨ ਸਭ ਤੋਂ ਖਾਸ ਮੰਨਿਆ ਜਾਂਦਾ ਹੈ। ਆਖਿਆ ਜਾਂਦਾ ਹੈ ਕਿ ਜਿਸ ਦਿਨ ਵਿਆਹ ਹੁੰਦਾ, ਉਸ ਦਿਨ ਸਾਰੇ ਕੰਮਕਾਜ ਛੱਡ ਦੇਣੇ ਚਾਹੀਦੇ ਆ। ਪਰ ਮੁਜ਼ੱਫਰਨਗਰ ਦੀ ਤਸਵੀਰ ਇੱਕ ਸਾਹਮਣੇ ਆ ਰਹੀ ਹੈ ਤੇ ਜੰਮੂ ਕਸ਼ਮੀਰ ਦੇ ਡੋਡਾ ਜ਼ਿਲ੍ਹੇ ਦੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਇੱਕ ਲਾੜਾ ਤੇ ਲਾੜੀ ਵੱਖੋ ਵੱਖਰੇ ਥਾਵਾਂ ਤੋਂ VOTING ਪਾਉਣ ਦੇ ਲਈ ਆਪਣੇ ਵਿਆਹ ਵਾਲੇ ਦਿਨ ਹੀ ਪਹੁੰਚਦੇ ਨੇ। ਸਭ ਤੋਂ ਪਹਿਲਾਂ ਤਸਵੀਰ ਤੁਹਾਨੂੰ ਮੁਜ਼ੱਫਰਨਗਰ ਦੀ ਸਾਂਝੀ ਕਰਕੇ ਦਿਖਾ ਰਹੇ ਹਾਂ। ਤਸਵੀਰ ਤੁਸੀਂ ਆਪਣੀ ਮੋਬਾਈਲ ਸਕਰੀਨ ਤੇ ਦੇਖ ਸਕਦੇ ਹੋ ਕਿ ਲੋਕ ਸਭਾ ਚੋਣਾਂ ਲਈ ਜਦੋਂ VOTING ਹੁੰਦੀ ਹੈ ਤਾਂ ਪਹਿਲੇ ਪੜਾਅ ਲਈ ਆਪਣੀ ਵੋਟ ਪਾਉਣ ਦੇ ਲਈ ਲਾੜੀ ਲਹਿੰਗੇ ਦੇ ਵਿੱਚ ਪਹੁੰਚਦੀ ਹੈ। ਜੀ ਹਾਂ, ਲਹਿੰਗੇ ਦੇ ਵਿੱਚ ਵੋਟ ਪਾਉਣ ਦੇ ਲਈ ਜਾਂਦੀ ਹੈ ਲਾੜੀ। ਲਾਲ ਪਹਿਰਾਵੇ ਦੇ ਵਿੱਚ ਮੰਡਪ ਤੋਂ ਵੋਟ ਪਾਉਣ ਸਿੱਧਾ VOTING ਵਾਲੀ ਥਾਂ ਤੇ ਪਹੁੰਚੀ। ਚੋਣਾਂ ਵਿੱਚ ਵੋਟ ਪਾਉਣ ਦਾ ਅਧਿਕਾਰ ਆਮ ਜਨਤਾ ਦਾ ਹੀ ਹੈ। ਲਾੜੀ ਦਾ ਇਹ ਵੀ ਕਹਿਣਾ ਹੈ ਕਿ ਜਿਸ ਦੇ ਕਰਕੇ ਅੱਜ ਉਹ ਇਸ ਲੋਕਤੰਤਰ ਦੇ ਤਿਉਹਾਰ ਨੂੰ ਲੈ ਕੇ VOTING ਕਰਨ ਦੇ ਲਈ ਆਈ ਹੈ ਤੇ ਆਪਣੇ ਵਿਆਹ ਵਾਲੇ ਦਿਨ ਸਿੱਧਾ ਪਹਿਲੇ ਲਾੜੀ VOTING ਕਰਦੀ ਹੈ, ਵੋਟ ਪਾਉਂਦੀ ਹੈ, ਜਿਸ ਤੋਂ ਬਾਅਦ ਉਹ ਵਿਆਹ ਰਚਾਉਣ ਦੇ ਲਈ ਜਾਂਦੀ ਹੈ। ਮੁਜ਼ੱਫਰਨਗਰ ਦੀ ਤਸਵੀਰ ਸਾਹਮਣੇ ਆਉਂਦੀ ਹੈ। ਦੂਜੀ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਜੰਮੂ ਕਸ਼ਮੀਰ ਦੇ ਡੋਡਾ ਜ਼ਿਲ੍ਹੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵਿਦਾਈ ਤੋਂ ਪਹਿਲਾਂ ਲਾੜੇ ਦੇ ਨਾਲ ਵੋਟ ਪਾਉਣ ਲਾੜੀ ਪਹੁੰਚਦੀ ਹੈ। ਜੀ ਹਾਂ, ਵਿਦਾਈ ਹੁੰਦੀ ਹੈ ਜਦੋਂ, ਪਰ ਉਹ ਸਿੱਧਾ ਵੋਟ ਪਾਉਣ ਦੇ ਲਈ ਜਾਂਦੇ ਨੇ। ਤਸਵੀਰ ਸਾਹਮਣੇ ਜਦੋਂ ਆਉਂਦੀ ਹੈ, ਲੋਕਾਂ ਦੇ ਵੱਲੋਂ ਸ਼ਲਾਘਾ ਵੀ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਵੱਲੋਂ ਆਪਣੇ ਜਿਹੜੇ ਅਧਿਕਾਰ ਦੀ ਕਿਸ ਤਰ੍ਹਾਂ ਵਰਤੋਂ ਕੀਤੀ ਜਾ ਰਹੀ ਹੈ। ਸੋ ਆਪਣੇ VOTING ਦੇ ਅਧਿਕਾਰ ਦੀ ਵਰਤੋਂ ਤੁਸੀਂ ਸਹੀ ਢੰਗ ਦੇ ਨਾਲ ਕਰਨੀ ਹੈ। ਲੋਕਤੰਤਰ ਦੇ ਇਸ ਤਿਉਹਾਰ ਦੇ ਵਿੱਚ VOTING ਬੇਹੱਦ ਜ਼ਰੂਰੀ ਹੈ। ਇਹ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਹਰ ਥਾਂ ਤੋਂ ਲੋਕ VOTING ਦੇ ਲਈ ਜਾਗਰੂਕ ਹੋ ਸਕਣ।